ਜੀ ਸਤਿ ਸ੍ਰੀ ਅਕਾਲ ਮੈਂ ਪ੍ਰੋਫੈਸਰ ਸੁਮੇਰ ਹਾਂ ਜੀ ਪਟਿਆਲੇ ਤੋਂ ਤੇ ਮੈਂਬਰ ਹਾਂਗਾ ਜੀ ਬੀਜੇਪੀ ਐਗਜ਼ੈਕਟਿਵ ਪਟਿਆਲਾ ਸੌਰੀ ਪੰਜਾਬ ਸਟੇਟ ਦਾ ਜੀ ਮੈਂ ਤੇ ਆ ਦੇਖੋ ਜਿਹੜੀ ਉਹਨੇ ਪਾਰਕਿੰਗ ਚੱਲਦੀ ਹੈ ਏਸੀ ਮਾਰਕੀਟ ਦੇ ਬਾਹਰ ਜਿਹੜਾ ਇਹ ਆਪਣਾ ਨਾਲੇ ਦੇ ਉੱਤੇ ਬੰਦ ਹੋਏ ਹੋਇਆ ਇਹ ਪਟਿਆਲਾ ਸ਼ਹਿਰੀਏ ਨੂੰ ਇੰਨਾ ਤੰਗ ਕੀਤਾ ਜਾਂਦਾ ਔਰੇ ਆ ਕੇ ਜੀ 20 20 30 30 ਰੁਪਏ ਹਰ ਕਾਰ ਤੋਂ ਲੈਂਦੇ ਆ ਤੇ 1500 ਤੋਂ 2000 ਕਾਰ ਡੇਲੀ ਉਰੇ ਆਉਂਦੀ ਹੈ ਜੀ ਇਹ 50 60000 ਰੁਪਏ ਜਿਹੜਾ ਇਹ ਇਕੱਠਾ ਕਰਦੇ ਆ ਜਿਹੜਾ ਕਿ ਥੋੜੇ ਐਕਸਟ੍ਰੈਕਚਰਸ ਨਹੀਂ ਜਾਂਦਾ ਕੋਈ ਖਜ਼ਾਨੇ ਚ ਨਹੀਂ ਜਾਂਦਾ ਕੋਈ ਟੈਂਡਰ ਨਹੀਂ ਇਸ ਚੀਜ਼ ਦਾ ਹੋਇਆ ਇਹਨਾਂ ਨੇ ਗੁੰਡੇ ਓਰੇ ਖੜਾ ਰੱਖਿਆ ਜੀ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਤੇ ਆ ਦੇਖ ਪਹਿਲਾਂ ਵੀ ਮੈਂ ਓਰੇ ਆਇਆ ਸੀ ਸਾਲ ਪਹਿਲਾਂ ਕਾਨਫਰੰਸ ਕੀਤੀ ਸੀ ਤੇ ਬੰਦ ਕਰਾਈ ਸੀ ਪਾਰਕਿੰਗ ਅੱਜ ਮੈਨੂੰ ਫੇਰ ਪਤਾ ਲੱਗਿਆ ਵੀ 15-20 ਦਿਨਾਂ ਤੋਂ ਇਹ ਫੇਰ ਦੁਬਾਰਾ ਜਿਹੜੀ ਹੈਗੀ ਆ ਉਹ ਪਾਰਕਿੰਗ ਤੇ ਦੁਬਾਰਾ ਫੇਰ ਇਹਨਾਂ ਨੇ ਲਾਤੀ ਓਰੇ ਜੀ ਮੈਂ ਓਰੇ ਆਇਆ ਤਾਂ ਓਰੇ ਪਾਰਕਿੰਗ ਦੀ ਪਰਚੀਆਂ ਕੱਟ ਰਹੀਏ ਸੀਗੀ ਆ ਪਰਚੀ ਹੈ ਜੀ ਆਹ ਪਰਚੀ ਹੈ ਜੀ ਦੇਖੋ ਇਹ ਅੱਜ ਦੀ ਤਰੀਕ ਪਾਈ ਹੈ ਜੀ 2 ਤਰੀਕ ਮਾਰਚ ਦਾ ਮੀਨਾ ਇਹ ਮੇਰੇ ਸਾਹਮਣੇ ਬੰਦਾ ਕੱਟ ਕੇ ਜਦੋਂ ਅਸੀਂ ਕੋਲ ਗਏ ਭੱਜ ਗਿਆ ਜੀ ਉਹ ਭੱਜ ਜਾਂਦੇ ਸ਼ਾਰਟ ਥੋੜੇ ਕੋਲ ਆ ਗਏ ਹੈਗੇ ਆ ਦੇਖੋ ਪਿਛਲੀ ਵਾਰ ਤਾਂ ਇੱਥੇ ਗੱਲ ਛੱਡਤੀ ਸੀ ਵੀ ਜਿਹੜੇ ਬੰਦੇ ਉਰੇ ਸੀਗੇ ਉਹਨਾਂ ਤੱਕ ਹੀ ਕਾਰਵਾਈ ਕੀਤੀ ਗਈ ਇਸ ਵਾਰੀ ਮੈਂ ਇਹ ਵਾਅਦਾ ਕਰਦਾ ਪਟਿਆਲਾ ਵਾਸੀਆਂ ਨੂੰ ਵੀ ਜਿਹੜੇ ਵੀ ਹੱਥ ਨੇ ਇਹਨਾਂ ਦੇ ਪਿੱਛੇ ਜਿਹੜੇ ਬੰਦੇ ਉਰੇ ਖੜਾਉਂਦੇ ਆ ਇਹ ਦੇਖੋ ਜੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਇਹ ਇਹ ਪਤਾ ਕਰੂੰਗਾ ਮੈਂ ਵੀ ਇਹ ਬੰਦਾ ਕੌਣ ਖੜਾਉਂਦਾ ਕਿੱਥੇ ਪੈਸਾ ਜਾਂਦਾ ਦੇਲੀ ਦਾ 50000 ਰੁਪਇਆ ਜਿਹੜਾ ਸਟੇਟ ਨੂੰ ਲੁੱਟਿਆ ਜਾਂਦਾ ਜੀ ਲੋਕਾਂ ਨੂੰ ਤੰਗ ਕੀਤਾ ਜਾਂਦਾ ਉਹਦੇ ਭੈਣਾਂ ਲੋਕਾਂ ਦੀਆਂ ਆਉਣੀਆਂ ਮਾਵਾਂ ਆਉਂਦੀਆਂ ਨੇ ਵਾਈਫ ਆਉਂਦੇ ਲੋਕਾਂ ਦੇ ਇੱਥੇ ਕਾਰਾਂ ਲਾਉਂਦੇ ਆ ਤੇ ਗੁੰਡੇ ਜਾ ਕੇ ਪਰਚੀਆਂ ਲੰਦੇ ਆ ਜੀ ਧੱਕੇ ਨਾਲ ਸਰ ਇਸ ਤੋਂ ਪਹਿਲਾਂ ਬੰਦ ਕਰਾ ਚੁੱਕੇ ਹੋ ਲੱਗਦਾ ਕਿ ਇਹ ਪਿੱਛੇ ਕੋਈ ਰਾਜਨੀਤਿਕ ਹੱਥ ਹੈ ਕਿਸੇ ਦਾ ਕਰਨ ਕਰਕੇ ਮਜੂਦਾ ਸਰਕਾਰ ਹੈ ਉਹਨਾਂ ਵੱਲੋਂ ਕੋਈ ਕਦਮ ਚੁੱਕਿਆ ਗਿਆ ਤੁਸੀਂ ਭਾਜੀਪੀ ਕੋਲ ਵਾਚ ਚਲ ਕੇ ਉੱਠੋ ਦੇਖੋ ਜੀ ਮੈਂ ਬੀਜੇਪੀ ਤੋਂ ਪਹਿਲਾਂ ਇੱਕ ਪਟਿਆਲਾ ਸ਼ਹਿਰੀ ਵੱਲੋਂ ਕਦਮ ਚੱਕ ਰਿਆਂ ਮੈਂ ਸਹੀ ਗੱਲ ਦੱਸਾਂ ਤੁਹਾਨੂੰ ਠੀਕ ਹੈ ਦੇਖ ਦੇਖਿਆ ਨਹੀਂ ਜਾਂਦਾ ਜਿਹੜਾ ਬੰਦਾ ਇੱਕ ਰਿਸਪੌਂਸੀਬਲ ਬੰਦਾ ਹੈ ਇਸ ਸ਼ਹਿਰ ਦਾ ਜ਼ਿੰਮੇਵਾਰ ਰੈਜ਼ੀਡੈਂਟ ਆ ਦੇਖੋ ਉਹ ਤੋਂ ਦਾ ਸਿਆਹ ਨਹੀਂ ਜਾਊਗਾ ਜੀ ਸਾਲ ਪਹਿਲਾਂ ਵੀ ਮੈਂ ਬੰਦ ਕਰਾਇਆ ਜੀ ਇਹ ਪੋਲਿਟੀਕਲ ਪੈਟਰਨੈਜ ਦੇ ਥੱਲੇ ਹੀ ਹੁੰਦਾ ਹੈ ਜੀ ਇਹ ਲੋਕ ਹੀ ਕਰਾਉਂਦੇ ਆ ਪੋਲਿਟੀਕਲ ਬੰਦੀ ਕਰਾਉਂਦੇ ਆ ਤੇ ਮੈਂ ਆ ਕੇ ਪਿਛਲੀ ਵਾਰ ਵੀ ਬੰਦ ਕਰਾਈ ਸੀ ਇਸ ਵਾਰ ਫੇਰ ਬੰਦ ਕਰਾਈਏ ਜੀ ਸਰ ਸਾਹਿਬ ਇਹ ਮਤਲਬ ਇਹ ਨਹੀਂ ਰਹੂਗਾ ਨਾ ਕਿ ਉਹਦੇ ਨੇ ਕੰਡੀਸ਼ਨ ਨਹੀਂ ਦੇਖੋ ਜੇ ਇਹਨਾਂ ਨੇ ਕੋਈ ਅਥਾਰਟੀ ਲਈ ਆ ਤਾਂ ਉਹ ਟੈਂਡਰ ਤੇ ਮੈਂ ਉਹਨੂੰ ਕੋਈ ਮਾਰ ਥੋੜੀ ਹੋਈ ਨਹੀਂ ਸੀ ਮੈਂ ਤਾਂ ਬੁਲਾ ਰਹੀ ਸੀ ਹੋ ਰਿਆ ਗਲਤ ਸੁਣ ਸਾਨੂੰ ਕੋਈ ਕਾਗਜ਼ ਨਾ ਦਿਖਾ ਦੇ ਫਿਰ ਖੜੇ ਨਹੀਂ ਸਾਰੇ ਭੱਜ ਗਏ ਤੇ ਜੇ ਇਹਨਾਂ ਕੋਲ ਕੋਈ ਲੀਗਲ ਡਾਕੂਮੈਂਟ ਹੁੰਦਾ ਤਾਂ ਮੈਨੂੰ ਇਹ ਲੱਗਦਾ ਵੀ ਇੱਥੇ ਖੜ ਕੇ ਸਾਡੀ ਇਹ ਗੱਲ ਸੁਣਦੇ ਸਾਨੂੰ ਕੋਈ ਕਾਗਜ਼ ਦਿਖਾਉਂਦੇ ਪਹਿਲਾਂ ਵੀ ਅਧਿਕਾਰ ਇਹਨਾਂ ਕੋਲ ਗੱਲ ਪਾ ਗਈ ਕਿ ਜੇ ਤੁਹਾਨੂੰ ਸੁਣਵਾਈ ਨਹੀਂ ਹੋਣੀ ਸਕੇ ਤੋਂ ਪਹਿਲਾਂ ਦਿਖਾ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਜੀ ਸਾਲ ਹੋ ਗਿਆ ਸਾਰੇ ਪੇਪਰਸ ਨੇ ਕਵਰ ਕੀਤੀ ਸੀ ਉਹ ਉਸ ਟਾਈਮ ਦੇ ਉੱਤੇ ਸਾਰੇ ਮੀਡੀਆ ਨੇ ਕਵਰ ਕੀਤੀ ਸੀ ਭਾਈਆਂ ਨੇ ਤੁਹਾਡੇ ਤੁਸੀਂ ਸਾਥ ਦਿੱਤਾ ਉਦੋਂ ਅੱਜ ਫੇਰ ਸਾਥ ਦਿੱਤਾ ਐਡਮਿਨਿਸਟ੍ਰੇਸ਼ਨ ਇਹ ਕੋਈ ਇਹ ਤਾਂ ਹੈ ਨਹੀਂ ਵੀ ਗਲੀ ਦੇ ਪਿੱਛੇ ਚੋਰੀ ਹੋ ਰਹੀ ਹੈ ਜਾਂ ਕੋਈ ਚੇਨ ਖਿੱਚ ਰਿਹਾ ਜੀ ਇਹਦਾ ਸ਼ਰਿਆਮ ਡਾਕਾ ਮਾਰ ਰਹੇ ਆ ਇਹਦਾ ਸੜਕ ਦੇ ਵਿੱਚ ਬਿਲਕੁਲ ਸੈਂਟਰ 'ਚ ਪਟਿਆਲੇ ਦੇ ਸੈਂਟਰ 'ਚ ਖੜੇ ਆ ਜੀ ਆਪਾਂ ਤੇ ਇੱਥੇ ਇਹ ਸ਼ਰਿਆਮ ਡਾਕਾ ਮਾਰ ਰਹੇ ਆ ਆਹ ਪਰਚੀਆਂ ਦੇ ਥਰੂ ਇਹਨੂੰ 20 ਜਾਂ 30 ਰੁਪਏ ਨਾਲ ਗਿਣੋ ਦਿਨ ਦੀ 2000 ਕਾਰ ਗਿਣੋ ਤੇ ਇਹ ਗਿਣੋ ਵੀ ਕਿੰਨਾ ਲਾਸ ਪਟਿਆਲਾ ਸ਼ਹਿਰ ਨੂੰ ਹੋ ਰਿਹਾ ਜੀ ਹੁੰਦਾ ਜੀ 100% ਹੁੰਦਾ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲੀ ਕੀ ਸੀ ਅਸੀਂ ਪੈਸਾ ਇਕੱਠਾ ਕਰਾਂਗੇ ਮਾਈਨਿੰਗ ਜੋ ਬਚਾਵਾਂਗੇ ਅਸੀਂ ਲਿਕਰ ਪਾਲਿਸੀ ਚੋ ਬਚਾਵਾਂਗੇ ਅਸੀਂ ਇਹ ਜਿਹੜੀਆਂ ਇਲੀਗਲ ਜੋ ਭੰਦੇ ਚੱਲਦੇ ਉਹਨਾਂ ਤੋਂ ਬਚਾਵਾਂਗੇ ਆ ਟੈਂਡਰ ਦੇਖੋ ਜੀ ਜਿਹੜੀ ਐਡਵਰਟਾਈਜ਼ਿੰਗ ਦਾ ਟੈਂਡਰ ਆ ਉਹ ਹਰ ਸਾਲ ਹੁੰਦਾ ਸੀ ਪਹਿਲਾਂ ਜਿਹੜੀ ਆਪਣੇ ਲੱਗੇ ਯੂਨੀਪੋਲ ਲੱਗੇ ਆ ਸ਼ਹਿਰ ਦੇ ਉਹ ਠੇਕੇ ਦੇ ਚੜਦੇ ਸੀ ਮੈਨੂੰ ਸ਼ੱਕ ਆ ਇਸ ਵਾਰ ਤਾਂ ਉਹ ਵੀ ਨਹੀਂ ਚੜੇ ਉਥੇ ਜਿਉਂ ਐਡਵਰਟਾਈਜ਼ਮੈਂਟ ਲੱਗਦੀ ਆ ਉਹ ਆਮ ਆਦਮੀ ਪਾਰਟੀ ਦੀ ਲੱਗਦੀ ਆ ਦੇਖੋ ਮੈਂ ਪੈਸੇ ਦੀ ਗੱਲ ਤਾਂ ਨਹੀਂ ਕਰ ਸਕਦਾ ਬਿਨਾਂ ਦੇਖੇ ਪਰ ਇਨਵੋਲਵਮੈਂਟ ਤੋਂ ਬਿਨਾਂ ਖੁਸ਼ੀ ਨਹੀਂ ਹੋ ਸਕਦਾ ਜੀ ਹੁਣ ਇਹ ਤਾਂ ਮੈਂ ਜੇ ਉਰੇ ਆ ਗਿਆ ਤਾਂ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਨਹੀਂ ਦਿਖ ਰਿਹਾ ਜੀ ਉਰੇ ਕੀ ਹੋ ਰਿਹਾ ਹੈ ਨਾ ਜੀ ਜਾਂ ਐਸਐਸਪੀ ਨੇ ਆਪਣੇ ਮਾਨਯੋਗ ਪਟਿਆਲੇ ਦੇ ਉਹਨਾਂ ਨੂੰ ਨਹੀਂ ਪਤਾ ਉਰੇ ਇਲੀਗਲ ਪਾਰਕਿੰਗ ਹੁੰਦੀ ਹੈ ਉਹ ਛੋਟੀ ਜਗ੍ਹਾ ਨਹੀਂ ਹੈ ਜੀ ਇਹ ਹਾਰਟ ਆ ਪਟਿਆਲੇ ਦਾ ਜੇ ਉਰੇ ਹਾਲ ਹੈ ਤਾਂ ਤੁਸੀਂ ਆਪ ਸੋਚੋ ਵੀ ਆਮ ਜਗ੍ਹਾ ਤੇ ਕੀ ਹਾਲ ਹੋਊਗਾ ਜੀ ਥੈਂਕ ਯੂ ਜੀ ਧੰਨਵਾਦ